ਲੈ ਵੀ ਮਿੱਤਰਾ, ਸਾਡੇ ਵੀਰ ਚੱਲੇ ਨੇ ਲੰਗਰ ਹਾਲ 'ਚ।
ਜੇਬ ਕਤਰਿਆਂ ਤੋਂ ਬਚੋ ਜੀ, ਜੇਬ ਕਤਰਿਆਂ ਤੋਂ।
ਆ ਵੀਰੇ ਜੇਬ ਕਤਰੀਆਂ ਇੱਥੇ ਬੈਠੇ। ਓਏ ਲੰਗਰ ਕੀਤੇ ਇਹਨਾਂ ਦੂਸਰੇ ਸਬਸਕ੍ਰਾਈਬ। ਹਾਂ
ਚਾਹ ਨੂੰ ਚਾਹ ਨੂੰ ਚਾਹ ਨੂੰ ਖਾਬਰ ਮੀ ਲੱਕੀ ਸਾਲਿਆ ਬਾਤ ਕਰ ਮੈਂ ਤੇ ਯਾਰ ਇੰਨੀ ਨਹੀਂ ਭੁੱਖ ਬਚਾਵੀ ਦਾ।
ਪਹਿਲਾ ਸਮੇਂ ਬਹੁਤ ਦੁੱਲਾ ਹੈ ਖਿਜਰਪੁਰ ਵਾਲਾ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਸੋਹਣੀ ਕਬੱਡੀ ਖੇਡਦਾ ਹੈ।
ਇੱਥੇ ਅਮਰੀਕਾ, ਇੱਥੇ ਕੈਨੇਡਾ।
ਉਹ ਵੀ ਬਾਲ ਮਾਰ ਲੜੇ। ਇਹੋ ਜਿਹਾ ਮੂੰਹ ਬੈਣ ਹੋਏ ਪਏ। ਚੰਡੀਗੜ੍ਹ ਦਾ ਮਾਲ ਲਫਾਫਾ ਵੀ ਨਾਲ ਆ। ਲੱਕੀ ਗਵਾਚਾ ਫਿਰਨਾ ਹੀ ਤੂੰ ਨਾ। ਸੋਨਾ ਲੱਗ ਰਹਾ ਹੈ ਭਾਈ, ਸੋਨਾ ਲੱਗ ਰਹਾ ਹੈ। ਲੈ ਵੀ ਮਿੱਤਰਾ, ਸਾਡੇ ਵੀਰ ਚੱਲੇ ਨੇ ਲੰਗਰ ਹਾਲ 'ਚ, ਜੋ ਕਿ ਲੱਖਾ ਵੀਰ ਦਾ ਲੰਗਰ।
ਮੇਰੇ ਵੀ ਤਾਲੀਆਂ ਚਮਚੇ ਬਚਾਓ ਯਾਰ।
ਮੇਰੇ ਭਰਾਵੋ, Video ਵੇਖਣ ਵਾਲੇ ਆਜੋ, ਤੁਹਾਨੂੰ ਲੰਗਰ ਖਵਾਉਂਦੇ ਆ।
ਸਾਡੇ ਗੋਰੇ ਵੀਰ ਵਰੀ ਸੇਵਾ 'ਚ ਵੀਰ
ਸੇਵਾ ਕਰਨ ਲੱਗੇ ਆ ਬਾਬੇ ਦੀ ਸਦਾਈ। ਸਾਡੇ ਵੀਰ ਹੁਣ ਆਏ ਆ। ਆ ਜਾਓ ਵੀਰ ਜੀ, ਲੰਗਰ ਤੁਹਾਨੂੰ ਖਵਾਈਏ।
ਉਹ ਫੜੋ ਪਲੇਟਾਂ ਵੱਡੇ ਬਸ਼ਰਮੋ।
ਲਿਆ ਪਲੇਟ।
ਦੋ ਦੋ ਜਣੇ ਹੋ ਜਾਓ। ਵਾਹਿਗੁਰੂ ਲੰਗਰ ਛਕ ਕੇ ਜੀ, ਲੰਗਰ ਛਕ ਕੇ।
ਲੈ ਵੀ ਮਿੱਤਰਾ, ਗੋਰੇ ਹੋਣੀ ਪੂਰੇ ਤਿਆਰ ਬਰ ਤਿਆਰ ਲੈ ਕੇ ਚੌਲ ਕੜੀ ਚੌਲ ਦੇ ਲੋ, ਚੈੱਕ ਕਰ ਸਕਦੇ ਹੋ ਵੀਰ ਮੇਰਿਆ। ਬਾਕੀ ਆਪਣਾ ਲੱਖਾ ਵੀਰ ਪਤਾ ਨਹੀਂ ਕਿੱਥੇ ਰਹਿ ਗਿਆ।
ਇਹ ਵੀ ਥਾਲੀਆਂ ਚਮਚੇ ਵੀ, ਥਾਲੀਆਂ ਚਮਚੇ।
ਐਨੀ ਕੇ ਚਮਚ ਉੱਥੇ।
ਜੇਬ ਕਤਰਿਆਂ ਤੋਂ ਬਚੋ ਜੀ, ਜੇਬ ਕਤਰਿਆਂ ਤੋਂ। ਸਾਡੇ ਆਸ-ਪਾਸ ਦੀਆਂ ਜੇਬ।
ਆ ਵੀਰੇ ਜੇਬ ਕਤਰੀਆਂ ਇੱਥੇ ਬੈਠੇ। ਜੇਬ ਕਤਰੇ ਆ ਵੇ, ਵੱਡਾ ਜੇਬ ਕਤਰਾ ਮੇਨ।
ਪੰਗੂੜਿਆ ਤੂੰ ਪਰ ਡਰ ਜਾਂਦਾ।
ਓਏ ਆ ਵੇ ਲੋ, ਲੰਗਰ ਦੀ ਭੁੱਖ ਲੱਗ ਗਈ ਜੇਬ ਕਤਰਿਆਂ ਨੂੰ। ਆ ਛੋਟਾ ਜੇਬ ਕਤਰਾ, ਆ ਮੇਨ ਜੇਬ ਕਤਰਾ, ਆ ਉਹਨਾਂ ਦੇ ਚੇਲੇ।
ਤੇ ਆਪਾਂ ਸਾਡੇ ਵੀ ਗੁਰੂ।
ਆ ਵੇਖੋ ਇਹਨਾਂ ਲੰਗਰ, ਉਹ ਕਹਿੰਦੇ ਓਏ ਲੰਗਰ ਕੀਤੇ ਇਹਨਾਂ ਦੂਸਰੇ ਸਬਸਕ੍ਰਾਈਬ ਹਾਂ ਪੂਰੇ। ਆਹੋ ਤੇ ਮਾਮਾ ਤੁਹਾਡਾ ਕੰਮ ਵੀ ਕੀ ਆ? ਅੱਜ ਮੈਂ ਤੁਹਾਨੂੰ ਚਮਚਾ ਫੜਨ ਦਾ ਤਰੀਕਾ ਸਮਝਾਉਣਾ, ਵੇਖ ਲਓ। ਏਦਾਂ ਫੜਨਾ, ਏਦਾਂ ਹਮੇਸ਼ਾ। ਇਹ
ਇਹ ਬੰਦਿਆਂ ਨੂੰ ਖਾਣ ਪੀਣ ਦੀ ਵੀ ਅਕਲ ਨਹੀਂ ਹੈਗੀ, ਕਿੱਦਾਂ ਖਾਈ ਪੀਦਾ।
ਮਾਮਾ ਚਮਚਾ ਵੇਖ, ਪ੍ਰੋਫੈਸ਼ਨਲ ਤਰੀਕੇ ਨਾਲ ਫੜਿਆ ਵੇਖ। ਆ ਵੇਖ।
ਚਾਹ ਨੂੰ ਚਾਹ ਨੂੰ ਚਾਹ ਨੂੰ।
ਖਾਬਰ ਮੀ
ਲੱਖੀ ਜੇਨਾ ਜਿੰਨ ਵੇਖੋ।
ਲੱਖੀ ਸਾਲਿਆ ਬੱਸ ਕਰ ਮੈਂ ਤੇ ਯਾਰ ਇੰਨੀ ਨਹੀਂ ਭੁੱਖ ਮਚਾਵੀ ਦਾ। ਖਾ ਲਓ।
ਨਹੀਂ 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 ਖਾਣੀ।
ਇੱਧਰ ਦੇ ਦੇ
ਮੈਂ ਰੋਟੀ ਖਾਣੀ, ਮੈਂ ਨਹੀਂ ਖਾਣੀ ਨਹੀਂ।
ਅੱਲਾ ਫੜ ਫੜ ਫੜ, ਨਾ ਖਾਣੀ ਪੈਣੀ।
ਨਾ ਨਾ ਮੈਂ ਨਹੀਂ ਖਾਣੀ, ਨਹੀਂ ਖਾਣੀ, ਨਹੀਂ ਮੈਂ ਖਾਣੀ ਨਹੀਂ।
ਆਉ ਭਾਲਾ ਵੇਖ ਚੁੱਕਾ ਚੌਰਾਸੀ ਚਾਰ ਇੱਕ ਉਹਨਾਂ ਕਾਸ਼ ਨਾਲ ਪ੍ਰਦੀਪ ਰੋੜਾ। ਆਹ ਦੇਖੋ, ਹੋਈ ਪਈ ਬੱਲੇ ਬੱਲੇ, ਹੋਈ ਪਈ ਬੱਲੇ ਬੱਲੇ। ਸਾਡੇ ਵਿੱਚ ਐਸਐਚਓ ਤਲਵੰਡੀ ਚੌਧਰੀਆਂ ਰਜਿੰਦਰ ਸਿੰਘ ਜੀ ਪਹੁੰਚੇ ਆ ਟੂਰਨਾਮੈਂਟ ਕਮੇਟੀ।
ਕਬੱਡੀ ਖੇਡਿਆ ਆਪਣੇ ਮੇਜਰ ਸਿੰਘ ਮਾਣੇ ਦੇ ਪੋਤੇ ਦੇ, ਕਿਉਂਕਿ ਦਾਦੇ ਦੇ ਪੋਤੇ ਦੀ ਜੋੜੀ ਪ੍ਰਸਿੱਧ ਹੁੰਦੀ ਹੈ। ਬੰਦੇ ਨੂੰ ਉੱਤੇ ਮੋੜ ਤੋਂ ਵਿਰਾਜ ਵਿੱਚ ਪੈਦਾ ਹੁੰਦਾ। ਉਹ ਹੈਰੀ ਨੇ ਕਬੱਡੀ ਪਾਈ ਹੈ। ਉਹ ਮਾਰਦਾ ਹੈਰੀ ਦਾ ਦਾ ਨੰਬਰ ਹੈਰੀ ਆਪਣੀ ਟੀਮ ਨੂੰ ਹੈ ਆਈ ਕਬੱਡੀ।
ਬਹੁਤ ਦੁੱਲਾ ਹੈ ਖਿਜਰਪੁਰ ਵਾਲਾ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣੀ ਕਬੱਡੀ ਖੇਡਦਾ ਹੈ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ।
ਲਓ ਵੀ ਇਹ ਮੇਲਾ, ਇਹਨੂੰ ਮੇਲਾ ਕਹਿੰਦੇ ਨੇ।
ਯੈਸ ਯੈਸ, ਲੱਗ ਗਿਆ ਪਤਾ। ਮੈਂ ਨਹੀਂ ਕਦੇ ਵੇਖਿਆ ਸੀ ਮੇਲਾ।
ਵੇਖੀ ਇਹਨੇ ਮੇਲਾ ਵੇਖ ਤੇ ਲਿਆ।
ਨੀ ਮਰ ਜਾਵਾਂ, ਨੀ ਮਰ ਜਾਵਾਂ ਬਰਫੀਆਂ।
ਮੈਂ ਬੋਲ ਬੱਕੇ ਖਾਣੇ ਨੇ, ਬੋਲ ਗੱਕੇ, ਗੋਲ ਗੱਪੇ ਖਾਣੇ ਕਹਿੰਦਾ।
ਨੀ ਸੰਤਰੇ ਪੀਲੇ ਪੀਲੇ ਆ ਸੰਤਰੇ, ਅੰਗੂਰ ਗੁੱਛੇ।
ਵੇ ਅੰਗੂਰ ਪਿਆ, ਵੇਖਣੇ ਆ, ਖਾਣੇ ਨਹੀਂ।
ਆਹ ਵੇਖੋ ਬੁਲਟ ਤੇ ਆ ਗਵਾਚ ਗਏ ਤੂੰ, ਗਵਾਚ ਗਿਆ
ਰਾਜੂ ਓਏ ਤਿੰਨ ਖਾ ਦਿੰਦਾ, ਰਾਜੂ ਓਏ ਤਿੰਨ ਖਾ ਤੇ ਤੁਰਾ ਫਿਰਨਾ। ਆ ਵੇ
ਫੀਲਿੰਗ ਬਹੁਤ ਵੱਡੀ ਸਾਰੇ ਚੱਕੀ ਫਿਰਦੇ ਨੇ।
ਕੁੜੀਆਂ ਦੀ ਟੀਮ ਵੀ ਹੈ।
ਜਲਦੀ ਪਹੁੰਚੋ।
ਇੱਥੇ ਅਮਰੀਕਾ, ਇੱਥੇ ਕੈਨੇਡਾ, ਬੋਲਿਓ ਹਾਂ ਮਾੜਾ ਜਿਹਾ।
ਇੱਥੇ ਅਮਰੀਕਾ, ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ
ਇੱਥੇ ਟਿਕਟਾਂ ਮਿਲਦੀਆਂ ਜੇ ਜਹਾਜ਼ ਦੀਆਂ ਓਏ, ਇੱਥੇ ਟਿਕਟਾਂ ਜਹਾਜ਼ ਦੀਆਂ ਮਿਲਦੀਆਂ, ਲੈ ਲਓ ਮਾਮਿਓ, ਵੀਜ਼ੇ ਲੱਗਦੇ ਜੇ ਸਿੱਧਾ ਅਮਰੀਕਾ।
ਤੇ ਕਾ ਕੈਨੇਡਾ ਦੀ ਫਿਰ
ਓਏ ਅਮਰੀਕਾ ਵੀ ਜਹਾਜ਼ ਚੜਿਆ ਆ, ਚੜ ਲਾ ਜਹਾਜ਼, ਵੇਖ ਲਾ ਬਾਬੇ ਚੜਾਉਣ ਡੇ ਜਹਾਜ਼।
ਡੌਂਕੀ ਤੋਂ ਬਗੈਰ ਅਮਰੀਕਾ।
ਸਿਰਫ ਵੀਹ ਰੁਪਏ।
ਡੌਂਕੀ ਤੋਂ ਬਗੈਰ
ਓਏ ਇੱਧਰ ਇੱਧਰ ਵੀਡੀਓ ਬਣਾ ਸਾਡੀ।
ਆਮ ਸ਼ਕਲ ਮਿਲੇ ਦੋਨੇ।
ਵੀਰ ਜੀ ਨਿਖੜ ਗਿਆ ਸੀ।
ਮੈਂ ਓਏ ਮੇਲੇ 'ਚ ਹੀ ਵਿਛੜੇ ਤੇ ਮੇਲੇ 'ਚ ਹੀ ਮਿਲ ਗਏ ਨੇ।
ਤੂੰ ਵੀ ਬਾਲ ਮਾਰ ਲੜੇ ਆ।
ਕਿਵੇਂ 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 ਕੀ ਆ ਮੈਂ
ਪੰਜ
ਸੱਤ ਗਾਪੇ ਖਾ ਕੇ ਵੇਖ ਕਿਵੇਂ ਤੁਰੇ ਫਿਰਦੇ।
ਨਾ ਨਾ ਬਾਬੇ, ਕੰਮ ਤਾਂ ਨਹੀਂ। ਇੱਥੇ ਅਮਰੀਕਾ।
ਓਏ, ਇਹੋ ਜਿਹਾ ਮੂੰਹ ਬੈਣ ਹੋਏ ਪਏ ਮੇਲੇ 'ਚ।
ਹੋਰ ਵੀਰ ਜੀ, ਲੰਗਰ ਪਾਣੀ ਛਕ
ਉਹ ਪੈਰ ਚ ਇਹਨੇ ਤਿੰਨ ਚਾਰ ਪਲੇਟਾਂ ਥਾਲੇ ਨੇ ਖਾਧੀਆਂ ਨੇ ਕੱਲੇ।
ਬਾਬੇ ਦੀ ਕਿਰਪਾ, ਲੰਗਰ ਖਾਣਾ ਹੀ ਤੇ ਅਸੀਂ
ਤੇ
ਚੱਲ।
ਵੀਰੇ ਖਿਡੌਣੇ ਚੰਡੀਗੜ੍ਹ ਦਾ ਮਾਲ ਆ, ਲਫਾਫਾ ਵੀ ਨਾਲ ਆ। ਪੰਜਾਹ ਰੁਪਏ ਤੋਂ ਸ਼ੁਰੂ, ਡੇਢ ਸੌ ਰੁਪਏ ਤੱਕ। ਮੈਂ ਸੁਣੀ ਗੱਲ, ਆਹ ਵੇਖੋ, ਚਿੰਦੀ ਚੋਰਣੀ ਫਿਰਦੇ ਆ ਆਪਣੇ
ਵੀਰ
ਚਿੰਦੀ
ਨਾਲ, ਠੀਕ ਆ।
ਇਹ ਵੀਰ ਡੇਢ ਸੌ ਦੇ ਦੋ, ਇੱਕ ਲੈ ਇੱਕ ਤੋਂ।
ਚਿੰਦੀ ਚੋਰ। ਡੇਢ ਸੌ ਦੋ, ਇੱਕ ਲੱਖ ਤੋਂ ਲੈ ਜਲੇਬੀ, ਚੱਕ ਜਲੇਬੀ, ਖਾਣਾ ਜਲੇਬੀ, ਰੇਟ ਕੀ ਜਲੇਬੀ?
ਲੱਕੀ ਗਵਾਚਾ ਫਿਰਨਾ ਈ ਤੂੰ।
ਗਵਾਚਾ ਨਹੀਂ, ਕੁਛ ਦਿਸ ਪਿਆ ਸੀ।
ਅੱਛਾ,
ਲੱਕੀ ਅਲੱਗ ਹੀ ਦੁਨੀਆ ਮੇ ਚਲਾ ਗਿਆ।
ਆਲਾ ਦਿਸ ਕੁਛ ਪਿਆ ਸੀ ਨਾ, ਦਿਸ ਗਿਆ ਸੀ।
ਕੀ ਪੁਰਾਣਾ ਪਿਆਰ।
ਇੱਥੇ ਅਮਰੀਕਾ, ਇੱਥੇ ਕੈਨੇਡਾ। ਉਹ
ਇੱਥੇ
ये my God, नाइस, सोना लग रहा है भाई, सोना लग रहा है, सोना, बहुत सोना लग
ਕਾਲੀਆਂ ਐਨਕਾਂ ਵਾਲੇ ਕਹਿੰਦਾ ਘੁੰਮ ਰਹੇ। ਨਹੀਂ ਬਸ ਸੋਨਾ ਯਾਰ, ਕੀ ਲੱਗ ਰਿਹਾ? ਸੋਹਣਾ ਲੱਗ ਰਿਹਾ।
ਇੱਥੇ ਪੀਪਣੀ ਵਾਲੇ ਖਿਡੌਣੇ।
सोना लग रहा है भाई।
ਓਏ ਬਰਗਰ ਖਵਾ ਦੇ,
बर्गर खाता है बर्गर।
ਬਰਗਰ ਖਵਾ ਦੇ। ਓਏ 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 ਬਰਗਰ
ओए बर्गर बर, बर्गर खाने दे। ओ बर्गर एक खा लिए, बर्गर ਖਾ ਲਈਏ ਇੱਕ ਇੱਕ।
ਬਰਗਰ ਖਾ ਲਿਆ ਕਾਕਾ, ਖਾਣਾ ਹੀ ਹੈ?
ਓ ਤੇ ਓਏ ਕੀ ਹੋ ਗਿਆ ਤੈਨੂੰ ਸਾਲਿਆ,
ਰੋਣ ਲੱਗ ਪਿਆ।
ਖਾ ਓਏ ਖਾਣਾ ਬਰਗਰ?
ਕੀ ਹੋ ਗਿਆ? ਰੋਵੀ ਨਾ ਸਾਲਿਆ, ਬਰਗਰ ਖਵਾ ਦੇ ਨੇ, ਰੋਣਾ ਨਹੀਂ। ਬਰਗਰ ਖਵਾ ਦੇ ਨੇ, ਰੋਣਾ ਨਹੀਂ।
ਆ ਬਰਗਰ ਖਾਣਾ ਹੀ ਹੈ?
ਓਏ ਇਨਸਲਟ ਨਹੀਂ ਕਰਨੀ ਮੇਰੇ ਭਰਾ ਦੀ, ਇਨਸਲਟ ਨਹੀਂ ਦੀ ਕਰਨੀ।
ਹਾਂ ਲਾ ਪਾ ਕਰ ਲਈਏ।
ਲਾ ਪਾ ਕਰ ਸਕਦੇ ਜੇ।
ਓਏ ਓਏ ਗੋਰੇ ਹੈਂ, ਚੱਲ ਚੱਲ ਉੱਥੇ ਜਾ ਕੇ ਨਾ ਨਾ ਲਵੀਂ, ਅਸੀਂ ਕਰਾਉਣ ਲੱਗੇ ਆ।
ਬਰਗਰ ਨਹੀਂ ਖਾਣੇ ਫਿਰ ਆ ਤੂੰ ਖਾਣਾ ਹੀ ਬਰਗਰ?
ਓਏ ਤੂੰ ਖਾਣਾ ਹੀ, ਤੂੰ ਖਾਣਾ ਹੀ?
ਬਰਗਰ ਖਾਣਾ ਹੀ ਨਹੀਂ? ਬਰਗਰ ਖਾਣਾ ਹੀ ਦੱਸ।
ਉਹ ਤਾਂ ਅਸੀਂ ਖਾ ਲਾਉਂਦੇ ਬਣਵਾ ਕੇ, ਤੂੰ ਖਾਣਾ ਹੀ?
ਆ ਤੂੰ ਖਾਣਾ ਹੀ ਆ ਆ
ਆਂਦਾ ਖਾ ਲਾਂ ਦੇ, ਆਂਦਾ ਖਾ ਲਾਂ ਦੇ, ਕਰਵਾਓ।
ਆ।
ਆਓ
ਭੈਣ ਦੇ ਇੰਨਾ ਸਾਲਿਆ ਸ਼ਰਮ ਹੀ ਲਾਈ ਹੋਈ ਏ।
ਅਸੀਂ ਲਾਗ ਜੇ ਚ ਪਾ ਲਈ ਆ। ਜੇ ਪੰਗੂੜਾ ਇੱਥੇ, ਪੰਗੂੜਾ ਇੱਥੇ, ਪੰਗੂੜਾ। ਉਹ ਬਰਗਰ ਕਿਹਦੇ ਖਾਣਾ?
ਚੱਲ ਦੋ ਬਰਗਰ ਕਰਾਈਏ ਆਪਣੇ ਲਈ, ਦੋਨਾਂ ਲਈ ਹਨਾ।
ਤੇ ਮਿਲਕ ਬਦਾਮ ਪੀਣਾ
ਆਪਾਂ ਦੋਨੇ ਪੀ ਲਈ ਇੱਕ ਗਲਾਸ, ਇੱਕ ਗਲਾਸ ਦੋਨੇ। ਉਹਨਾਂ ਨੇ ਵੀ ਵੇਖ ਕੀ ਕਰਦੇ ਨੇ।
ਨਹੀਂ? ਨਹੀਂ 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 ਨਹੀਂ।
ਨਾਲ ਮੀਕੇ ਨੂੰ ਲੈ ਲੈਨੇ ਆ। ਮੀਕੇ ਮਿਲਕ ਬਦਾਮ ਪੀਵੇਗਾ?
ਵੇਖ ਲਓ, ਤੁਹਾਡੇ ਨਾਲ ਹੀ ਆ ਆਪਾਂ ਦਾ।
ਤੂੰ ਮਿਲਕ ਬਦਾਮ ਪੀਵੇਗਾ?
ਓਏ ਓਏ ਮਿਲਕ ਬਦਾਮ ਪੀਣਾ ਤੇ ਇੱਕ ਬਰਗਰ ਖਾਣਾ।
ਹੈ ਉਹ ਬਰਗਰ ਨਹੀਂ ਖਾਣੇ, ਦੱਸਾਂ ਕਿਉਂ? ਓਏ ਮਿਲਕ ਆ, ਓਏ ਮਿਲਕ ਸ਼ੇਕ, ਓਏ ਚੱਪ, ਓਏ ਚੱਪ, ਇਹਨੂੰ ਪੁੱਛ, ਇਹਨੂੰ ਪੁੱਛ ਪੀਵੇਂਦਾ?
ਗੂੰ ਖਾ ਲੋ ਸਾਲੇ ਹੁਣ ਪੀ ਦੇ
ਓਏ ਮਿਲਕ ਸ਼ੇਕ ਪੀਵੇਂਦਾ? ਮਿਲਕ ਸ਼ੇਕ ਪੀ ਲੇਗਾ? ਨਹੀਂ ਪੀਣਾ ਹੀ ਆ ਜਾਣਾ।
ਹੈਂ?
ਦੱਸ।
ਤੂੰ ਦੱਸ।
ਤੂੰ ਦੱਸ, ਪੀਵੇਂਗਾ?
ਮੇਰੇ ਕੋ ਪੁੱਛੋ।
ਹੈਂ?
ਯਾਰ ਇਹ ਆ ਇੱਧਰ ਆਵੇ, ਤੂੰ ਪੀਵੇਂਗਾ?
ਨਹੀਂ ਪੀਣਾ।
ਤੁਹਾਡੇ ਨਾਲ ਹੀ ਆ।
ਆ ਤੂੰ ਪੀਵੇਂਗਾ?
ਤੂੰ ਪੀਵੇਂਗਾ?
ਨਹੀਂ।
ਨਹੀਂ ਪੀਂਦਾ।
ਚੱਲ ਬਸ ਕਰ ਯਾਰ।
ਨਹੀਂ ਪੀਣਾ ਹੀ।
ਓਏ, ਲਾਸਟ ਬੱਸ ਜਾਂਦੀ ਐ।
ਤੂੰ ਦੱਸ, ਤੂੰ ਦੱਸ, ਪੀਣਾ ਹੀ? ਤੂੰ ਪੀਵੇਂਗਾ? ਪੀਣਾ ਮਿਲਕ ਸ਼ੇਕ?
ਮੈਂ ਪੀਣਾ ਹੈ, ਪੀ ਲਵਾਂਗਾ, ਕੋਈ ਨਹੀਂ। ਕਰਵਾਓ ਤੇ ਪੀਓ।
ਆ ਘੈਂਟ ਜਿਹਾ ਬਣਾ ਦੇ ਚਾਰ ਗੁਣਾ। ਲੱਛੇ ਨਾ ਪਾਈ ਯਾਰ, ਲੱਛੇ ਨਾ ਪਾਈ। ਓ ਯਾਰ, ਲੱਛੇ ਨਾ ਪਾਈ।
ਲੱਛੇ ਨਾ ਪਾਈ। ਲੱਛੇ ਪਾ ਦੇ।
ਯਾਰ, ਸਾਡੇ ਬੰਦੇ ਆ ਲੱਛੇ ਵਾਲੇ ਥੋੜੀ ਨੇ ਵੇ।
ਸ਼ਕਲਾਂ ਵੇਖ ਲੱਛੇ ਵਾਲੀਆਂ ਇਹਨਾਂ ਦੀਆਂ।
ਲੱਛੇ ਵਾਲੀਆਂ ਸ਼ਕਲਾਂ ਤੇ ਪਰੇ ਗਈਆਂ ਜਿਹੜੀਆਂ, ਕਿੱਧਰ ਗਈਆਂ? ਦੂਜੀ ਸ਼ਕਲ ਕਿੱਧਰ ਗਈ? ਆਹ ਵੇ, ਲੱਛੇ ਵਾਲੀ ਸ਼ਕਲ ਫਿਰਦੀ।
ਫੜੋ ਸਾਲੇ, ਮੈਂ ਬਾਬਾ ਨੇਰਾ ਪੈ ਗਿਆ ਜੇ, ਚੱਲੇ ਆ ਹੁਣ ਘਰ ਨੂੰ। ਇੱਧਰ ਵੇਖ ਨੇਰੇ ਜੀ, ਫਿਰ ਮੈਚ ਚੱਲ ਰਹੇ ਨੇ, ਸਾਡੇ ਬੰਦੇ ਫੇਰ ਵੀ ਘਰ ਨੂੰ ਕਹਿੰਦੇ ਘਰ ਨੂੰ ਜਾਣਾ।